ਤੇ ਮੇਰੀ ਸਮੂਹ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਸਮੂਹ ਪੰਚਾਇਤਾਂ ਪਿੰਡਾਂ ਦੀਆਂ ਤੇ ਜਿੰਨੇ ਵੀ ਸਮਾਜ ਸੇਵੀ ਵੀਰ ਨੇ, ਮੈਂ ਕਿਸੇ ਨੂੰ ਫੋਨ ਨਹੀਂ ਲਾ ਸਕਦਾ, ਮੇਰੇ ਕੋਲੇ ਆਪਦਾ ਫੋਨ ਨਹੀਂ ਹੈਗਾ। ਫੋਨ ਮੇਰਾ ਕਿਤੇ ਡਿੱਗ ਪਿਆ ਸੀ, ਮੈਂ ਕਿਸੇ ਦੇ ਫੋਨ 'ਚ ਬਣਾ ਕੇ ਵੀਡੀਓ ਪਾ ਰਿਹਾ ਵਾਂ ਤੇ ਮੇਰੇ ਪੇਜ ਤੇ ਇਹ ਪੋਸਟ ਹੋਊਗੀ, ਹੋਰ ਚੈਨਲਾਂ ਤੇ ਵੀ ਆਊਗੀ। ਕਿਸੇ ਨੂੰ ਮੈਂ ਕਹਿ ਨਹੀਂ ਸਕਦਾ ਪਰਸਨਲ ਤੌਰ ਤੇ, ਮੇਰੇ ਕੋਲ ਨੰਬਰ ਨਹੀਂ ਹੈ। ਸਾਰਿਆਂ ਨੇ ਆਉਣਾ ਜਗਰਾਉਂ ਬੱਸ ਸਟੈਂਡ ਕੋਲੇ ਟਰੱਕ ਯੂਨੀਅਨ ਦੀ ਜਿਹੜੀ ਮੰਡੀ ਹੈਗੀ ਆ, ਉਹਦੇ ਦੇ ਵਿੱਚ ਆਉਣਾ, ਉੱਥੇ ਆਉਣਾ, ਉੱਥੋਂ ਆਪਾਂ ਐਸਐਸਪੀ ਦਫ਼ਤਰ ਜਾਵਾਂਗੇ। ਹੁਣ ਜਿਹੜੀ ਗੱਲਬਾਤ ਹੈ, ਜਿਹੜਾ ਵੀ ਜਥੇਬੰਦੀ ਦਾ ਮੁਖੀ, ਜਿਹੜਾ ਵੀ ਸੰਪਰਦਾ ਦਾ ਮੁਖੀ, ਜਿਹੜਾ ਵੀ ਸੰਸਥਾ ਦਾ ਮੁਖੀ ਜਾਂ ਕੋਈ ਵੀ ਪੰਚਾਇਤ ਮੈਂਬਰ ਆ ਜਾਂ ਨੰਬਰਦਾਰ ਆ ਜਾਂ ਸਰਪੰਚ ਆਊਗਾ, ਉਹ ਆਪਦੇ ਲੈਟਰ ਪੈਡ ਤੇ ਲਿਖ ਕੇ ਲਿਆਵੇ ਐਸਐਸਪੀ ਸਾਹਿਬ ਜਗਰਾਉਂ ਵੀ ਜਿਹੜਾ ਮਸਲਾ ਚਰਨ ਘਾਟ ਵਾਲੇ ਡੇਰੇ ਦੇ ਵਿੱਚ ਬਾਬਾ ਬਲਜਿੰਦਰ ਸਿੰਘ ਦਾ ਤੇ amritpal singh mehiro ਦੇ ਸਿੰਘਾਂ ਦਾ ਹੋਇਆ ਵਾ, ਤੇ ਅਸੀਂ ਹਮਾਇਤ ਕਰਦੇ ਆ amritpal singh mehiro ਦੇ ਜੋ ਇਸ ਐਕਸ਼ਨ ਦੀ, ਤੇ ਅਸੀਂ ਨਾਲ ਆ ਉਹਨਾਂ ਸਾਰੇ ਸਿੰਘਾਂ ਦੇ। ਤੇ ਅਸੀਂ ਜਿਹੜਾ ਹੈਗਾ ਬਾਬਾ ਚਰਨ ਘਾਟ ਵਾਲਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਚਾਹੁੰਦੇ ਆ ਵੀ ਸਾਡੇ ਕੋਲੇ ਜਿਹੜੀਆਂ ਵੀਡੀਓ ਆਈਆਂ, ਇਸ ਵੀਡੀਓ ਦੇ ਆਧਾਰਿਤ ਤੇ ਤੇ ਸਿੰਘਾਂ ਦੇ ਜਿਹੜੇ ਹੈਗੇ ਬਿਆਨਾਂ ਦੇ ਆਧਾਰਿਤ ਤੇ ਬਾਬੇ ਦੇ ਤੇ ਬਾਬੇ ਦੀ ਦੂਜੀ ਪ੍ਰੇਮਿਕਾ ਤੇ ਜਿਹੜਾ ਹੈਗਾ 295 ਏ ਧਾਰਾ ਲਾਈ ਜਾਵੇ। ਦੂਜੀ ਜਿਹੜੀ ਬੇਨਤੀ ਇਹ ਆ ਵੀ ਜਿਹੜਾ ਚਰਨ ਘਾਟ ਵਾਲਾ ਸਾਧ ਦਾ ਡੇਰਾ ਵਾ, ਉਹ ਪੱਕੇ ਤੌਰ ਤੇ। ਤੇ ਮੇਰੀ ਸਮੂਹ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਸਮੂਹ ਪੰਚਾਇਤਾਂ ਪਿੰਡਾਂ ਦੀਆਂ ਤੇ ਜਿੰਨੇ ਵੀ ਸਮਾਜ ਸੇਵੀ ਵੀਰ ਨੇ, ਮੈਂ ਕਿਸੇ ਨੂੰ ਫੋਨ ਨਹੀਂ ਲਾ ਸਕਦਾ, ਮੇਰੇ ਕੋਲੇ ਆਪਦਾ ਫੋਨ ਨਹੀਂ ਹੈਗਾ। ਫੋਨ ਮੇਰਾ ਕਿਤੇ ਡਿੱਗ ਪਿਆ ਸੀ, ਮੈਂ ਕਿਸੇ ਦੇ ਫੋਨ 'ਚ ਬਣਾ ਕੇ ਵੀਡੀਓ ਪਾ ਰਿਹਾ ਵਾਂ ਤੇ ਮੇਰੇ ਪੇਜ ਤੇ ਇਹ ਪੋਸਟ ਹੋਊਗੀ, ਹੋਰ ਚੈਨਲਾਂ ਤੇ ਵੀ ਆਊਗੀ। ਕਿਸੇ ਨੂੰ ਮੈਂ ਕਹਿ ਨਹੀਂ ਸਕਦਾ ਪਰਸਨਲ ਤੌਰ ਤੇ, ਮੇਰੇ ਕੋਲ ਨੰਬਰ ਨਹੀਂ ਹੈ। ਸਾਰਿਆਂ ਨੇ ਆਉਣਾ ਜਗਰਾਉਂ ਬੱਸ ਸਟੈਂਡ ਕੋਲੇ ਟਰੱਕ ਯੂਨੀਅਨ ਦੀ ਜਿਹੜੀ ਮੰਡੀ ਹੈਗੀ ਆ, ਉਹਦੇ ਦੇ ਵਿੱਚ ਆਉਣਾ, ਉੱਥੇ ਆਉਣਾ, ਉੱਥੋਂ ਆਪਾਂ ਐਸਐਸਪੀ ਦਫ਼ਤਰ ਜਾਵਾਂਗੇ। ਹੁਣ ਜਿਹੜੀ ਗੱਲਬਾਤ ਹੈ, ਜਿਹੜਾ ਵੀ ਜਥੇਬੰਦੀ ਦਾ ਮੁਖੀ, ਜਿਹੜਾ ਵੀ ਸੰਪਰਦਾ ਦਾ ਮੁਖੀ, ਜਿਹੜਾ ਵੀ ਸੰਸਥਾ ਦਾ ਮੁਖੀ ਜਾਂ ਕੋਈ ਵੀ ਪੰਚਾਇਤ ਮੈਂਬਰ ਆ ਜਾਂ ਨੰਬਰਦਾਰ ਆ ਜਾਂ ਸਰਪੰਚ ਆਊਗਾ, ਉਹ ਆਪਦੇ ਲੈਟਰ ਪੈਡ ਤੇ ਲਿਖ ਕੇ ਲਿਆਵੇ ਐਸਐਸਪੀ ਸਾਹਿਬ ਜਗਰਾਉਂ ਵੀ ਜਿਹੜਾ ਮਸਲਾ ਚਰਨ ਘਾਟ ਵਾਲੇ ਡੇਰੇ ਦੇ ਵਿੱਚ ਬਾਬਾ ਬਲਜਿੰਦਰ ਸਿੰਘ ਦਾ ਤੇ amritpal singh mehiro ਦੇ ਸਿੰਘਾਂ ਦਾ ਹੋਇਆ ਵਾ, ਤੇ ਅਸੀਂ ਹਮਾਇਤ ਕਰਦੇ ਆ amritpal singh mehiro ਦੇ ਜੋ ਇਸ ਐਕਸ਼ਨ ਦੀ, ਤੇ ਅਸੀਂ ਨਾਲ ਆ ਉਹਨਾਂ ਸਾਰੇ ਸਿੰਘਾਂ ਦੇ। ਤੇ ਅਸੀਂ ਜਿਹੜਾ ਹੈਗਾ ਬਾਬਾ ਚਰਨ ਘਾਟ ਵਾਲਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਚਾਹੁੰਦੇ ਆ ਵੀ ਸਾਡੇ ਕੋਲੇ ਜਿਹੜੀਆਂ ਵੀਡੀਓ ਆਈਆਂ, ਇਸ ਵੀਡੀਓ ਦੇ ਆਧਾਰਿਤ ਤੇ ਤੇ ਸਿੰਘਾਂ ਦੇ ਜਿਹੜੇ ਹੈਗੇ ਬਿਆਨਾਂ ਦੇ ਆਧਾਰਿਤ ਤੇ ਬਾਬੇ ਦੇ ਤੇ ਬਾਬੇ ਦੀ ਦੂਜੀ ਪ੍ਰੇਮਿਕਾ ਤੇ ਜਿਹੜਾ ਹੈਗਾ 295 ਏ ਧਾਰਾ ਲਾਈ ਜਾਵੇ। ਦੂਜੀ ਜਿਹੜੀ ਬੇਨਤੀ ਇਹ ਆ ਵੀ ਜਿਹੜਾ ਚਰਨ ਘਾਟ ਵਾਲਾ ਸਾਧ ਦਾ ਡੇਰਾ ਵਾ, ਉਹ ਪੱਕੇ ਤੌਰ ਤੇ।